चल, इधर आ जाओ, इधर हाथ जोड़ ली। चलो चलो, सारे आ गए। आइए मुखर्जी साहब, मेरे साथ आइए, इधर आइए। चलिए। चलिए। ऐ मेरे वतन के लोगों, जरा याद करो कुर्बानी, जरा याद करो। ਅੱਜ ਜਲਿਆਂਵਾਲੇ ਬਾਗ ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਜਿਹੜਾ ਔਰ ਜਿੱਥੇ ਹਜ਼ਾਰਾਂ ਲੋਕਾਂ ਨੇ, ਜਿਹੜੇ ਕਿ ਨਿਰਦੋਸ਼ ਸੀਗੇ, ਉਹਨਾਂ ਨੇ ਟਰਸਟ ਦੇ ਜੋ ਚੇਅਰਮੈਨ ਨੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਨੇ ਔਰ ਮੈਨੂੰ ਇਹ ਗੌਰਵ ਪ੍ਰਾਪਤ ਹੈ ਕਿ ਇਸ ਟਰਸਟ ਦੇ ਪਹਿਲੇ ਟਰਸਟੀ ਮੋਤੀ ਲਾਲ ਨਹਿਰੂ ਜੀ ਵੀ ਰਹੇ, ਮਦਨ ਮੋਹਨ ਮਾਲਵੀਆ ਜੀ ਰਹੇ ਦੋ ਹਜ਼ਾਰ ਸੋਲਾਂ ਵਿੱਚ। ਤੇ ਪ੍ਰੈਸ ਦੇ ਮਿੱਤਰ ਜਿਹੜੇ ਅੱਜ ਆਏ ਨੇ, ਉਹਨਾਂ ਦੇ ਨਾਲ ਹੀ ਮੇਰਾ ਇੱਥੇ ਆਉਣਾ ਹੋਇਆ। ਮੇਰੇ ਨਾਲ ਪ੍ਰਧਾਨ ਨੇ ਸੁਧੀਰ ਜੀ, ਇਹ ਸਾਰੇ ਲੋਕ ਮੇਰੇ ਸਾਥੀ ਜਿਹੜੇ ਸੀਗੇ, ਮੁਖਰਜੀ ਸਾਹਿਬ ਵੀ ਸੀਗੇ। ਤੇ ਬਹੁਤ ਦੁਰਦਸ਼ਾ ਹੋਈ। ਮੁਖਰਜੀ, ਮੈਂ ਇਸ ਦੁਰਦਸ਼ਾ ਨੂੰ ਖਤਮ ਕਰਾਂਗਾ। ਇੱਥੇ ਸ਼ਹੀਦ ਵਿਸ਼ਰਾਮ ਕਰ ਰਹੇ ਨੇ ਤੇ ਅੱਜ ਇਹ ਸਭ ਕੀ ਦੁਰਦਸ਼ਾ ਹੋਈ ਹੈ, ਲੱਖਾਂ ਸ਼ਰਧਾਲੂ। ਓਮ ਸ਼ਾਂਤੀ, ਓਮ ਸ਼ਾਂਤੀ।
ਬਜਟ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਨੇ, ਖਾਸ ਕਰਕੇ ਹਰਸਿਮਰਤ ਕੌਰ ਬਾਦਲ, ਬਜਟ ਨੂੰ ਲੈ ਕੇ ਜੀ ਵੀ ਪੰਜਾਬ ਦੇ
ਨਹੀਂ, ਅੱਜ ਜਲਿਆਂਵਾਲਾ ਬਾਗ ਜੀ, ਪਲੀਜ਼। ਇਹ ਅਸੀਂ ਸ਼ਹੀਦ ਸ਼ਹੀਦਾਂ ਦੀ ਸ਼ਹੀਦਾਂ ਦੀ ਭੂਮੀ ਤੇ ਬੈਠੇ ਆ
ਪੋਲਿਟਿਕਸ ਹੈ, ਤੁਸੀਂ ਸਵਾਲ ਜਵਾਬ ਦੇ ਦਿਓ ਜੀ।
ਮਲਕ ਜੀ, ਮਲਕ ਜੀ, ਇੱਕ ਸਵਾਲ ਹੈਗਾ ਮੇਰਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਜਿਹੜਾ ਹੈਗਾ ਇੰਗਲੈਂਡ 'ਚ ਪਿਆ, ਉਹਦੀ ਵਾਪਸੀ ਲਈ ਕੋਈ ਸਾਡੀ ਸਰਕਾਰ ਕਰੇਗੀ?
ਅੱਜ, ਸ਼ਹੀਦਾਂ ਦੇ। ਹਾਂਜੀ, ਉਹ ਜੀ
ਕੋਈ ਕਦਮ ਚੁੱਕ ਰਹੀ ਹੈ ਜੀ?
ਡੈਫੀਨੇਟਲੀ।
ਮੋਦੀ ਜੀ ਇੱਕ ਰਾਸ਼ਟਰ ਭਗਤ ਨੇ। ਜਿੰਨਾ ਕੁਝ ਇਤਿਹਾਸ ਨਾਲ ਛੇੜਛਾੜ ਹੋਈ ਹੈ, ਉਹ ਸਟੈਪ ਬਾਈ ਸਟੈਪ ਮੋਦੀ ਜੀ ਜਿਹੜੇ ਨੇ ਸੁਧਾਰ ਕਰਦੇ ਪਏ ਨੇ। ਸੋ ਇਹਦੇ ਬਾਰੇ ਵੀ ਪ੍ਰਯਾਸ ਕਰਾਂਗੇ। ਮੈਂ ਵੀ ਉਹਨਾਂ ਨੂੰ ਇਹ ਨਿਵੇਦਨ ਕਰਾਂਗਾ ਇਸ ਬਾਰੇ ਲਿਖ ਕੇ।
ਮਲਿਕ ਸਾਹਿਬ, ਇੱਕ ਦੋ ਗੈਲਰੀਆਂ ਵੀ ਰਿਪੇਅਰ ਹੋਣ ਵਾਲੀਆਂ ਜੀ, ਇਸ ਤਰ੍ਹਾਂ ਕਿ ਸਾਹਮਣੇ ਲਾਈਟ ਐਂਡ
ਐਸਾ ਹੈ ਵਿਸ਼ਾਲ ਜੀ ਕਿ ਇੱਕ ਤੇ ਹਰ ਛੇ ਮਹੀਨੇ ਬਾਅਦ ਅਸੀਂ ਪੇਂਟਿੰਗ ਕਰਾਉਂਦੇ ਹਾਂ ਇੱਥੇ, ਮੇਨਟੇਨੈਂਸ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮੇਨਟੇਨੈਂਸ ਇੱਕ ਰੈਗੂਲਰ ਪ੍ਰੋਸੈਸ ਹੈ। ਇਸ ਵੇਲੇ ਵੀ ਅਸੀਂ ਜਿਹੜਾ ਵੁੱਡ ਵਰਕ ਹੈ, ਉਹਨੂੰ ਦੀਮਕ ਲੱਗ ਗਿਆ ਸੀ, ਅਸੀਂ ਠੀਕ ਕਰਵਾ ਰਹੇ ਹਾਂ। ਏਅਰ ਕੰਡੀਸ਼ਨ ਸਾਰੇ ਚੱਲ ਰਹੇ ਨੇ। ਇਸੇ ਤਰ੍ਹਾਂ ਗੈਲਰੀਜ਼ ਨੂੰ ਵੀ ਅਸੀਂ ਠੀਕ ਕਰਵਾਇਆ। ਮੁਖਰਜੀ ਸਾਹਿਬ, ਕੁਝ ਗੈਲਰੀਜ਼ ਮੇਂ ਪ੍ਰੋਬਲਮ ਹੈ?
नहीं, वो थोड़ा बहुत है जी, चल रहा है काम, it is in process.
ਉਹ ਐਸਾ ਹੈ ਕਿ ਤੁਸੀਂ ਹੁਣ ਨਾਲ ਦੇਖੋਗੇ, ਇਹ ਮੇਨਟੇਨੈਂਸ ਜਿੱਦਾਂ ਘਰ ਦੇ ਵਿੱਚ ਮੇਨਟੇਨੈਂਸ ਹੁੰਦੀ ਹੈ, ਉਹ ਰੈਗੂਲਰ ਚੱਲ ਰਹੀ ਹੈ ਔਰ ਪੇਂਟਿੰਗ ਵੀ ਚੱਲ ਰਹੀ ਹੈ। ਹਰ ਛੇ ਮਹੀਨੇ ਬਾਅਦ ਅਸੀਂ ਇਹਦੀ ਪੇਂਟਿੰਗ ਜਿਹੜੀ ਹੈ ਉਹ ਕਰਵਾਉਂਦੇ ਹਾਂ। ਆਓ ਤੁਹਾਨੂੰ ਦਿਖਾਈਏ।
सर, जहाँ पे शहीदी स्मारक बना है, वहाँ पर मैक्सिमम जो लोग आते हैं वो फोटो क्लिकिंग प्रेफर करते हैं, ना कि बच्चों को बताना। तो ये लिली नहीं, लाइट एंड साउंड नहीं, जहाँ पे lily pond बना हुआ, उसके पास जो शहीदी स्मारक है, वहाँ पर
नहीं, हमने जो light and sound show three D
Memorial.
Maximum लोग फोटो क्लिकिंग प्रेफर करते हैं, ना कि उनको श्रद्धांजलि देना या उनके आगे हाथ जोड़ना। तो ये जब हम देखते हैं तो बड़ा दुख लगता है कि यार
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਹੈ ਉਹ ਇੱਥੇ
ਨਹੀਂ,
ये बड़ा
ਗਾਈਡ ਗਾਈਡ
ਮੇਰਾ
एक गाइड होना चाहिए,
ਗਾਈਡ ਹੈਗਾ ਕੋਈ?
ਐਸੇ ਹੈ, ਕਿੱਥੇ ਨੇ ਗਾਈਡ ਸਾਡੇ?
ਗਾਈਡ ਹੈ ਇੱਥੇ?
ਖੜੇ ਤੇ ਆ।
ਗਾਈਡ ਕਿੰਨੇ ਹੈਗੇ ਇੱਥੇ?
ਦੀਪਕ।
ਇਸ ਤਰ੍ਹਾਂ ਹੈ ਕਿ ਇੱਕ ਤੇ ਅਸੀਂ ਇੱਥੇ ਗਾਈਡਸ ਰੱਖੇ ਨੇ, ਇਹ ਗਾਈਡ ਨੇ, ਔਰ ਇਹ ਮੈਂ ਨਿਰਦੇਸ਼ ਦਿੱਤੇ ਨੇ ਆਪਣਾ ਜਿਹੜੇ ਇੱਥੋਂ ਦੇ ਸਾਰਾ ਕੰਮ ਦੇਖਦੇ ਨੇ, ਮੁਖਰਜੀ ਸਾਹਿਬ ਸਾਡੇ ਨਾਲ ਬੈਠੇ ਨੇ। ਇਹਨਾਂ ਨੇ ਸਾਰੀ ਉਮਰ ਸਮਰਪਿਤ ਕੀਤੀ ਹੈ ਮੁਖਰਜੀ ਸਾਹਿਬ ਨੇ ਇਸ ਸਮਾਰਕ ਦੀ ਦੇਖ ਰੇਖ ਲਈ, ਔਰ ਮੇਰੀ ਇਹਨਾਂ ਨਾਲ ਚਰਚਾ ਹੋ ਰਹੀ ਸੀ ਕਿ ਗਾਈਡਸ ਵਧਾਏ ਜਾਣ। Already we discussed about this
हाँ जी, हाँ जी,
ਕਿੰਨੇ ਗਾਈਡ ਹੈਗੇ?
guides.
फिलहाल एक ही है जी।
I have already discussed.
guide ਇੱਕ
ਬਾਕੀ।
ਨਹੀਂ Ahuja ਸਾਹਿਬ, ਨਹੀਂ ਨਹੀਂ, you are right.
ਲੱਖਾਂ ਦੀ ਗਿਣਤੀ ਚ ਆਉਂਦੇ ਗਾਈਡ।
I have already discussed with him that we, we should increase the number of guides here so that they should just convey the people regarding the massacre which happened hundred plus years before.
ਹਾਂ ਜੇ।
And sir, don't you think that a rule should make that photo clicking should not be there in front of that Shahidi Smarak?
No, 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 no. We are not to restrict anybody, but ਮੈਂ ਜੋ ਦੇਖਿਆ ਕਿ ਉੱਥੇ ਹੱਥ ਸਭ ਜੋੜਦੇ ਨੇ, ਮੈਂ ਵੀ ਜੋੜਨਾ, ਮੈਂ ਵੀ ਰੀਤ ਦੇਣਾ, ਜਿਹੜੇ ਨਹੀਂ ਜੋੜਦੇ।